ਐਡਰੈਸ ਨੋਟ ਕਰੀਏ ਕਰਾ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ?
8698 57375।
ਹਾਂ। 57375 ਆ ਗਿਆ। ਤੇ ਇਹ ਤੋਂ ਕਰੀਏ ਪਹਿਲਣ ਤੋਂ।
ਪਹਿਲਣ ਆ ਜੀ।
ਅੱਜ ਹੀ ਸੂਈ ਤੇ ਕੱਲ ਸੂਈ ਆ?
ਇਹ ਜੀ ਤੜਕੇ 3 ਵਜੇ ਦੀ ਸੂਈ ਹੈ ਜੀ।
ਅੱਜ ਤੜਕੇ?
ਹਾਂਜੀ, ਇਹਦਾ ਬੋਲਾ 2.5 ਕਿਲੋ ਆਪਾਂ ਕੱਢਿਆ।
2.5 ਕਿਲੋ?
ਹਾਂਜੀ।
ਤੇ ਕੱਟੀ ਕੁੱਟੀ ਨੂੰ?
ਕੱਟੀ ਨੂੰ ਤਾਂ ਬਹੁਤ ਠੰਡੀ ਹੈ ਜੀ।
ਹਾਂ, ਕੱਟੀ ਨੂੰ ਸਹਿਮ ਤੇ ਜਿਸ ਤਰ੍ਹਾਂ ਮਰਜ਼ੀ ਸੱਜਣੋ ਚੋਲੋ।
ਕੱਟੀ ਨਾਲ ਸਹਿਮਤ ਆ, ਪਹਿਲਣ ਹੈ ਜੀ।
ਹਾਂ।
ਛੱਡੋ ਜੇ ਨਾ ਛੱਡੋ।
ਹਾਂ, ਬਿਲਕੁਲ।
ਕੋਈ ਉਹੋ ਜਿਹਾ ਨਹੀਂ ਚੱਕਰ, ਜਿਸ ਤਰ੍ਹਾਂ ਮਰਜ਼ੀ ਮੈਂ ਜੋ ਮਰਜ਼ੀ ਕਰੀ ਜਾਓ। ਲਓ ਜੀ।
ਅੱਛਾ।
ਲਓ ਜੀ।
ਮਾਰ ਧਾਰ ਮਾਰਦੇ ਫਿਰ ਥੱਲੇ ਬਹਿ ਕੇ ਕਰਮ ਵਾਲੀ ਦੇ।
ਜੋ ਇਹਨੂੰ ਮਰਜ਼ੀ ਕਰੀ ਜਾਓ। ਜੋ ਇਹਨੂੰ ਮਰਜ਼ੀ ਕਰੀ ਜਾਓ। ਲਓ ਜੀ।
ਵਾਹ।
ਲਓ ਜੀ।
ਵਾਹ ਯਾਰ।
ਜਿਸ ਤਰ੍ਹਾਂ ਮਰਜ਼ੀ ਇਹਨੂੰ ਕਰੀ ਜਾਓ, ਇਹ ਕੁਛ ਨਹੀਂ ਆਂਦੀ।
ਬਿਲਕੁਲ।
ਹਾਂਜੀ।
ਪਹਿਲਾਂ ਨਾ ਬਹਿਣ ਨਹੀਂ ਦਿੰਦੀਆਂ।
ਹਾਂਜੀ, ਇਹ ਨਹੀਂ ਕੁਛ।
ਤੋਰੀਂ ਮਾੜੀ ਜੀ ਕਰਮ ਵਾਲੀ ਨੂੰ। ਲਓ ਸੱਜਣੋ, ਪਹਿਲਾਂ ਨਾ ਕੱਟੀ ਜੇ ਤੇ ਮਗਰ ਵੀ ਕੱਟੀ ਜੇ। ਲਓ ਜੀ।
ਬੱਚੇ ਦਾ ਬੜਾ ਕਰਦੀ ਸੰਧੂ ਸਾਹਿਬ।
ਸੱਜਣੋ, ਤੁਹਾਨੂੰ ਪਤਾ ਇਹ ਤਾਜ਼ੀ ਸੂਈ ਸਵਾਈ ਕਰਕੇ ਨਵ੍ਹਾਈ ਧਵਾਈ ਨਹੀਂ ਆ, ਇਸ ਕਰਕੇ ਹਵਾ ਹੁਵਾ ਲੱਗ ਜਾਂਦੀ ਆ। ਤੇ ਅੱਜ ਹੀ ਸੂਈ ਕਰਮਾਂ ਵਾਲੀ, ਔਖਾ ਹੋ ਜਾਂਦਾ ਨਵ੍ਹਾਉਣਾ ਧੋਣਾ। ਤੇ ਥਣ ਬੜਾ ਸੋਹਣਾ ਲੱਗਾ, ਚੁਆਈ ਵੀ ਤੁਸੀਂ ਵੇਖ ਲਈ ਆ, ਪੂਰੀ ਸਿਰਾ ਹੀ ਲੱਗੀ ਹੈ ਨਾ। ਤੇ ਦਿਨੇ ਚੁਆਈ ਹੋਈ ਇੱਕ ਆ, ਦੂਜੀ ਚੁਆਈ ਹੋਣੀ ਸ਼ਾਮ ਦੀ। ਤੇ ਰੇਟ ਸ਼ਾਹ ਜੀ ਫਿਰ ਇੱਕੋ ਹੀ, ਜਿਹ ਚੋਂ 200 ਹੀ ਛੋੜ ਕਰਨੀ ਅੱਜ, ਉਹ ਦੂਜਾ ਨਹੀਂ ਕਰਨਾ।
75,000 ਦੀ ਦੇ ਦਈਏ, 200 ਰੁਪਇਆ ਛੋੜ।
ਠੀਕ ਆ, 100 ਰੁਪਈਆ ਵੀ ਨਹੀਂ ਆਪਾਂ ਘਟਾਉਣਾ, ਜਾਇਜ਼ ਕੀਤਾ ਮੁੱਲ।
75,000।
ਹਾਂ, ਝੋਟੀ ਤੇ 85 ਦੀ ਵੀ ਵਿਕਦੀ ਆ।
ਹਾਂਜੀ, ਹਾਂਜੀ।
ਪਰ ਨਹੀਂ, ਜਾਇਜ਼ ਕੀਤਾ ਤਾਂ ਐਵੇਂ। ਇਹ ਵੀ ਤਾਜ਼ੀ ਸੂਈ ਹੈ ਨਾ?
ਹਾਂਜੀ।
ਕੱਟਾ ਮਗਰ ਇਹਦੇ?
ਇਹਦੇ ਮਗਰ ਕੱਟਾ ਜੀ। ਇਹ ਵੀ ਰਾਤ ਹੀ ਸੂਈ ਹੈ ਜੀ।
ਰਾਤ ਹੀ?
ਹਾਂਜੀ।
ਅੱਛਾ।
ਇਹ ਮਤਲਬ ਪਹਿਲੋਂ ਸੂਈ 2-3 ਘੰਟੇ ਉਹਨੂੰ।
ਅੱਛਾ।
ਹਾਂਜੀ।
ਲਓ ਜੀ।
ਚੋਣ ਚਾਣ ਬੜੀ ਜ਼ਿਆਦੀ ਹੈ।
ਅੱਛਾ, ਇਹ ਵੀ ਕਹਿੰਦੀ ਮੈਨੂੰ ਲੱਗਾ।
ਆ ਵੇਖੋ ਸੰਧੂ ਸਾਹਿਬ।
ਵਾਹ।
ਲਓ ਜੀ।
ਕਿਆ ਬਾਤ ਯਾਰ, ਮੋਗੇ ਵਰਗੀ ਚਵਾਈ ਹੈ।
ਮੋਗੇ ਵਰਗੀ ਚਵਾਈ ਹੈ।
ਇਹ ਆਂਹਦਾ ਚੋਬਰ ਮੈਨੂੰ ਚੁੰਘਾ ਦੋ।
ਹਾਂਜੀ, ਲਓ ਜੀ।
ਵਾਹ ਯਾਰ ਵਾਹ, ਸਿਰਾ ਹੀ ਆ। ਬੰਦੇ ਕੱਟਾ ਆ ਗਿਆ ਮਗਰ।
ਕੱਟਾ ਆ ਗਿਆ ਜੀ ਮਗਰ।
ਚੋਣ ਇਹ ਵੀ ਸਿਰਾ ਹੀ ਲੱਗੀ ਜੱਟਾ। ਤੇ ਇਹਨੂੰ ਵੀ ਤੋਰਾ ਤਾਰਾ ਕਰਵਾ ਦਈਏ ਚੈੱਕ ਕਰਮ ਵਾਲੀ ਦਾ। ਇਹ ਆ ਦਿਨੇ ਸੂਈ ਇਹ ਵੀ?
ਹਾਂਜੀ, ਉਹ ਤੋਂ 2 ਘੰਟੇ ਪਹਿਲਾਂ ਸੂਈ ਹੈ ਜੀ।
ਅੱਛਾ, ਇਹ ਰਾਤ ਸੂਈ ਜਾਣੀ ਕਿ?
ਹਾਂਜੀ।
ਠੀਕ ਆ, ਖੁੱਲ ਗਈ ਇਹ ਵੀ, ਤੋਰ ਗਈ। ਮੈਂਹ ਸੋਹਣੀ ਸੱਜਣੋ, ਸਿੰਗਲ ਹੱਡੀ ਜੇ ਤੇ ਇੱਕ ਰੰਗ ਕਾਲੀ ਸ਼ਾਹ ਮੈਂਹ ਜੇ, ਥਣ ਥੁਣ ਦੀ ਬਣਤਰ ਵੇਖ ਸਕਦੇ।
ਕੱਟਾ ਜੀ।
ਹਾਂ, ਕੱਟਾ ਆ ਗਿਆ ਨੇ ਮਗਰ।
ਹਾਂਜੀ।
ਲਓ, ਲੈ ਆਓ ਕਰਮ ਵਾਲੀ ਨੂੰ। ਵਾਹ, ਲੇਵਾ ਬਹੁਤ ਸੋਹਣਾ ਹੈ।
ਹਾਂਜੀ, ਇਹ ਸੰਧੂ ਸਾਹਿਬ ਸਾਫ਼ ਕੀਤੀ ਹੈ।
ਇਹ ਸਾਫ਼ ਕੀਤੀ ਕੋ?
ਹਾਂਜੀ, ਇਹ ਸਾਫ਼ ਕੀਤੀ ਹੈ।
ਚੋਈ ਆ।
ਹਾਂਜੀ।
ਇਹ ਚੋਈ ਹੈ।
ਹਾਂਜੀ।
ਦਿਨੇ ਸੱਜਣੋ ਦੂਜੀ ਚਵਾਈ ਹੋਣੀ ਆ, ਦਿਨੇ ਵਾਹਵਾ ਚੋਈ ਖਿੱਚੀ ਬਾਈ ਕਹਿੰਦਾ। ਤੇ ਰੇਟ ਦਾ?
ਸੰਧੂ ਸਾਹਿਬ, ਇਹ ਵੀ 75 ਦੀ ਦੇ ਦੇਣੀ।
ਜੈਸ ਨੂੰ ਹੀ?
ਜੈਸ ਨੂੰ।
75 ਦੀ।
75,000।
ਅੱਜ ਲੱਗਦਾ ਲਾ ਲਾ ਸੁੱਟੀ ਜਾਂਦਾ।
ਹਾਂਜੀ, ਹਾਂਜੀ।
ਠੀਕ ਹੈ।
ਅਰੇ ਸੰਧੂ ਸਾਹਿਬ, 8 ਕਿਲੋ ਦੁੱਧ ਜੀ।
ਕੱਟੀ ਆ ਕੱਟਾ?
ਨਹੀਂ, ਇਹਦੇ ਮਗਰ ਬੱਚਾ ਨਹੀਂ।
ਹੈ?
ਇਹਦੇ ਮਗਰ ਬੱਚਾ ਨਹੀਂ।
ਬੱਚਾ ਹੈ ਨਹੀਂ ਆ?
ਨਹੀਂ।
ਅੱਛਾ, ਮਿਲਦੀ?
ਮਿਲਦੀ ਹੈ ਚਾਰ ਤੇ ਜੀ।
ਪਹਾੜੇ ਦੇ।
ਹਾਂਜੀ।
ਨੀਲੀ ਜਾ।
ਤੇ 7.5 ਤੋਂ 8 ਕਿਲੋ ਦੁੱਧ ਹੋਊਗਾ।
ਤੋਰਿਓ ਇਹਨੂੰ ਵੀ।
ਹਾਂਜੀ।
ਲਓ ਜੀ, 8, 8.5 ਕਿਲੋ, 7, ਹਨਾ?
ਹਾਂਜੀ।
ਲਓ ਜੀ, ਨੀਲੀ ਦੀ ਮੈਂਹ ਆ ਗਈ ਸੱਜਣੋ। ਲੇਵੇ ਬੜੇ ਖੁੱਲੇ ਖੱਲੇ ਆ ਮੈਂਹ ਦੇ। ਤੇ ਕੱਟੀਆਂ, ਇਹਦੇ ਮਗਰ ਬੱਚਾ ਨਹੀਂ ਹੈਗਾ ਤੇ।
ਇਹਦੇ ਮਗਰ ਬੱਚਾ ਨਹੀਂ।
ਹਾਂ, ਲਿਓ। ਹਵਾਨੇ ਭੂਨੇ ਤੇ ਚੰਗੇ ਡੱਬ ਦੋਹੀਂ ਸਾਈਡ ਤੇ, ਹੈਂ?
ਹਾਂਜੀ, ਹਾਂਜੀ।
ਸਿੰਗ ਖੁੰਗ ਨਿੱਕਾ। ਤੇ ਫਿਰ ਇਹਦੀ ਸ਼ਾਹ ਜੀ ਕੀਮਤ?
ਇਹ 60,000 ਦੀ, 1000 ਰੁਪਏ ਛੱਡਾਂਗੇ।
60 ਚੋਂ 1000 ਛੱਡ ਦਾਂਗੇ, ਹਨਾ?
ਛੱਡਾਂਗੇ।
ਠੀਕ ਹੈ। ਤੇ 60 ਚੋਂ ਸੱਜਣੋ 1000 ਰੁਪਈਆ ਛੋਟ ਹੋ ਗਈ। ਠੀਕ, ਅੱਗੇ ਆ ਗਈ ਵੈੜ। ਵੈੜ ਕੋਲ ਕਿੰਨਾ ਕੁ ਦੁੱਧ ਹੈ ਜੀ?
ਇਹ 14 ਕਿਲੋ ਦੁੱਧ ਹੈ ਜੀ।
14। ਹਾਂਜੀ। ਤੋਰ ਦਈਏ। ਲੋ, ਕ੍ਰੋਸ ਅੰਗ ਜੇ ਤੇ ਡੱਬਾ ਪ੍ਰਿੰਟ ਦੇ ਵਿੱਚ ਤੁਸੀਂ ਵੇਖ ਸਕਦੇ ਜੇ, ਥਣ ਥੁਣ ਚੰਗਾ, ਦੁੱਧ 13 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਲਓ ਜੀ। ਲਓ ਜੀ, ਚਵਾਈ ਚੰਗੀ ਹੋ ਗਈ, ਥਣ ਮੁੱਠੀ ਤੋਂ ਬਾਹਰ ਆਉਣਗੇ ਸੱਜਣੋ। ਤੇ ਰੇਟ ਇਹਦਾ ਜੀ?
ਸੰਧੂ ਸਾਹਿਬ, 40,000 ਦੀ ਦੇਣੀ ਹੈ।
ਸਿਰਫ? ਹਾਂਜੀ। ਚਲੋ ਠੀਕ ਆ, ਇਹਦਾ ਨਹੀਂ ਘਟਾਉਣਾ ਹੋਰ।
ਇਹਦਾ ਨਹੀਂ।
ਹਾਂ, ਬਿਲਕੁਲ। ਸੱਜਣੋ, ਪਸ਼ੂ ਸਾਰੇ ਚੰਗੇ ਆ, ਖਰੀਦਦਾਰੀ ਕਰਿਓ। ਪਿੰਡ ਅੰਮੀ ਸ਼ਾਹ, ਨੇੜੇ ਖਾਲੜਾ। ਸਤਿ ਸ਼੍ਰੀ ਅਕਾਲ।